ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਆਪਾਂ Punjab Gk ਦੀ ਕਲਾਸ ਨੰਬਰ ਅਠਾਈ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ Literature of Punjab, Punjab ਦਾ ਸਾਹਿਤ, ਜਿਸ ਵਿੱਚ ਆਪਾਂ ਪੁਰਾਣੇ ਕਵੀਆਂ ਦੇ ਬਾਰੇ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ ਜੀ ਬਾਰੇ, ਜਾਂ ਪੰਜਾਬ ਦਾ ਜਿਹੜਾ ਲਿਟਰੇਚਰ ਸੀ ਉਹਦੀ ਸ਼ੁਰੂਆਤ ਕਿੱਥੋਂ ਹੋਈ, ਆਪਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀ ਕੰਪਲੀਟ ਇਨਫੋਰਮੇਸ਼ਨ ਇਸ ਕਲਾਸ 'ਚ ਪੰਜਾਬ ਦੇ ਲਿਟਰੇਚਰ ਬਾਰੇ ਲੈਣੀ ਆ। ਤੇ ਜਿਹੜੇ ਆਪਣੇ ਚੈਨਲ ਤੇ ਬੱਚੇ ਨਵੇਂ ਆਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਰ ਦਿਓ ਸੈਸ਼ਨ ਨੂੰ ਸ਼ੇਅਰ, ਤੇ ਕਮੈਂਟਾਂ ਦੇ ਵਿੱਚ ਜਿਹੜੇ ਆਪਣੇ ਫੀਡਬੈਕ ਜ਼ਰੂਰ ਦਿਆ ਕਰੋ। ਅਗਰ ਕਿਸੇ ਨੂੰ ਵੀ ਇਸ ਕਲਾਸ ਦੀ ਪੀਡੀਐਫ ਚਾਹੀਦੀ ਆ ਤਾਂ ਉਹ ਬੱਚਾ ਜਿਹੜਾ ਟੈਲੀਗ੍ਰਾਮ ਆਪਣਾ ਚੈਨਲ ਜੁਆਇਨ ਕਰ ਸਕਦਾ ਹੈ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT Punjab ਤੇ ਉੱਥੇ ਤੁਹਾਨੂੰ ਇਸ ਤਰੀਕੇ ਦਾ ਆਈਕਨ ਦੇਖਣ ਨੂੰ ਮਿਲੂਗਾ ਤੇ ਉੱਥੋਂ ਤੁਸੀਂ ਜੁਆਇਨ ਕਰਕੇ ਪੀਡੀਐਫ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਪ੍ਰਿੰਟ ਕਰਵਾ ਸਕਦੇ ਹੋ। ਤੇ ਚਲੋ ਹੁਣ ਆਪਣਾ ਜਿਹੜਾ ਅੱਜ ਦਾ ਟੌਪਿਕ ਆ ਉਹ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ topic literature of Punjab, the father of Punjab literature, ਠੀਕ ਹੈ। ਪੰਜਾਬੀ ਜਿਹੜਾ ਸਾਹਿਤ ਹੈ ਉਹਦੇ ਪਿਤਾਮਾ ਕਿਹਨੂੰ ਕਿਹਾ ਜਾਂਦਾ, ਇਹ ਸਾਨੂੰ ਸਾਰਿਆਂ ਨੂੰ ਪਤਾ ਜਿਹੜਾ ਬਾਬਾ ਫਰੀਦ ਜੀ। ਤੇ ਬਾਬਾ ਫਰੀਦ ਜੀ ਦਾ ਓਰੀਜਨਲ ਨੇਮ ਕੀ ਸੀ? Original name of Baba Farid ji, ਉਹਨਾਂ ਦਾ ਨੇਮ ਸੀ ਫਰੀਦ ਉਦ-ਦੀਨ ਗੰਜ ਸ਼ੱਕਰ, ਠੀਕ ਹੈ, ਜਾਂ ਫਿਰ ਉਹਨਾਂ ਨੂੰ ਆਪਾਂ ਸ਼ੇਖ ਫਰੀਦ ਦੇ ਨਾਮ ਨਾਲ ਵੀ ਜਾਣਦੇ ਹਾਂ। ਤੇ ਜਿਹੜਾ ਆਹ ਅਸੀਂ ਤੀਜੀ ਲਾਈਨ ਆਪਣੀ ਕਰਨ ਜਾ ਰਹੇ ਹਾਂ ਆਪਾਂ, ਸ਼ਰੀਨ ਆਫ ਬਾਬਾ ਫਰੀਦ ਜੀ। ਇਹ ਕੁਐਸਚਨ ਸੀ ਜਿਹੜਾ ਕਿ ਬਾਬਾ ਫਰੀਦ ਜੀ ਇੱਕ ਤਰ੍ਹਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਸਮਾਧੀ, ਇਹ ਕੁਐਸਚਨ ਜੇਲ੍ਹ ਵਾਰਡਨ ਚ ਆਇਆ ਸੀ ਦੋ ਹਜ਼ਾਰ ਚੌਵੀ ਦੇ ਪੇਪਰ 'ਚ, ਠੀਕ ਹੈ। ਤੇ ਜੇ ਅਗਰ ਕਿਸੇ ਨੇ ਦਿੱਤਾ ਉਹ ਪੇਪਰ ਆਪਣਾ ਲੇਬਰ ਇੰਸਪੈਕਟਰ ਦੋ ਹਜ਼ਾਰ ਪੱਚੀ 'ਚ, ਜਿਹੜਾ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ, ਲੇਬਰ ਇੰਸਪੈਕਟਰ ਦੇ ਵਿੱਚ ਇਹ ਕੁਐਸਚਨ ਡਾਇਰੈਕਟ ਆਇਆ ਹੋਇਆ ਸੀ ਕਿ ਬਾਬਾ ਫਰੀਦ ਜੀ ਦੀ ਸ਼ਰੀਨ ਕਿੱਥੇ ਹੈਗੀ, ਠੀਕ ਹੈ। ਇਹ ਹੈਗੀ ਪਕਪਤਨ ਪਾਕਿਸਤਾਨ ਦੇ ਵਿੱਚ। Then ਫਿਰ Baba Farid ji was the first poet to use to the symbol of human relationship between the wife and husband. ਇਹਦਾ ਕੀ ਮਤਲਬ ਬਣਿਆ? ਬਾਬਾ ਫਰੀਦ ਜੀ ਜਿਹੜੇ ਪਹਿਲੇ ਕਵੀ ਸੀ ਜਿਨ੍ਹਾਂ ਨੇ ਵੀ ਮਨੁੱਖ ਦੇ ਵਿੱਚ ਪਤੀ ਅਤੇ ਪਤਨੀ ਦੇ ਰਿਲੇਸ਼ਨ ਨੂੰ ਸੀ ਜਿਹੜਾ ਮਤਲਬ ਕਿ ਉਹਨਾਂ ਦਾ ਜਿਹੜਾ ਸੰਬੰਧ ਨੂੰ ਸੀ ਉਹ ਉਹਨੂੰ ਪੰਜਾਬ ਦੇ ਲਿਟਰੇਚਰ ਦੇ ਵਿੱਚ ਇੱਕ ਤਰੀਕੇ ਨਾਲ ਸ਼ਾਮਲ ਕੀਤਾ, ਠੀਕ ਹੈ। ਹੁਣ ਆਪਾਂ ਆਪਣੀ ਨੈਕਸਟ ਸਲਾਈਡ ਤੇ ਚੱਲਦੇ ਹਾਂ। The modern father the father of modern litera Punjabi literature, ਠੀਕ ਹੈ। ਉਹ ਜਿਹੜੇ ਬਾਬਾ ਫਰੀਦ ਜੀ ਸੀ ਉਹ ਮਤਲਬ ਕਿ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਉਹ ਫਾਦਰ ਆਫ ਸਿਰਫ ਪੰਜਾਬੀ ਲਿਟਰੇਚਰ ਸੀ। ਅਗਰ ਪੁੱਛਿਆ ਜਾਵੇ ਕਿ father of modern Punjabi literature, ਤਾਂ ਇੱਥੇ ਆਪਾਂ ਨੂੰ ਆਪਸ਼ਨ ਆਊਗਾ ਭਾਈ ਵੀਰ ਸਿੰਘ ਜੀ, ਠੀਕ ਹੈ। ਤੇ ਭਾਈ ਵੀਰ ਸਿੰਘ ਜੀ ਨੂੰ ਹੋਰ ਕਿਹੜੇ ਕਿਹੜੇ ਨਾਮਾਂ ਨਾਲ ਜਾਣਿਆ ਜਾਂਦਾ ਹੈ? ਵਰਡਵਰਥ ਆਫ ਪੰਜਾਬ, ਅਰਸ਼ਾਂ ਦੇ ਕਵੀ, ਕੁਦਰਤ ਦੇ ਕਵੀ, ਗਲਪ ਦੇ ਕਵੀ, ਚੂੜਾਮਣੀ, ਪੰਜਾਬੀ ਸਾਹਿਤ ਦਾ ਵਿਲੀਅਮ ਸ਼ੇਕਸਪੀਅਰ ਤੇ ਨਾਵਲ ਦਾ ਮੋਢੀ, ਠੀਕ ਹੈ। ਇਹ ਆਪਣੇ ਹੋ ਗਏ ਭਾਈ ਵੀਰ ਸਿੰਘ ਜੀ ਦੇ ਅਨਦਰ ਨਾਮ, ਠੀਕ ਹੈ। ਹੁਣ ਆ ਗਿਆ ਪੰਜਾਬੀ ਸਾਹਿਤ ਦਾ ਬਾਬਾ ਬੋਹੜ। ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਸੰਤ ਸਿੰਘ ਸੇਖੋਂ ਨੂੰ। ਤੇ ਹੁਣ ਆਪਾਂ ਇੱਕ ਜਸਵੰਤ ਸਿੰਘ ਕੰਵਲ ਦੀ ਆਟੋਬਾਇਓਗ੍ਰਾਫੀ ਬਾਰੇ ਪੁੱਛਿਆ ਜਾਂਦਾ ਹੁੰਦਾ ਕਿ ਜਸਵੰਤ ਸਿੰਘ ਕੰਵਲ ਦੀ ਜਿਹੜੀ ਆਟੋਬਾਇਓਗ੍ਰਾਫੀ ਆ ਉਹਦਾ ਕੀ ਨਾਂ? ਉਹਦਾ ਨਾਂ ਹੈਗਾ ਪੁੰਨਿਆਂ ਦਾ ਚੰਨ, ਠੀਕ ਹੈ। ਤੇ ਹੁਣ ਧਨੀ ਰਾਮ ਚਾਤ੍ਰਿਕ, ਧਨੀ ਰਾਮ ਚਾਤ੍ਰਿਕ ਨੋਨ ਐਜ਼ ਫਰਸ਼ਾਂ ਦਾ ਕਵੀ because he helpful to the poors. ਹੁਣ ਜਿਵੇਂ ਭਾਈ ਵੀਰ ਸਿੰਘ ਜੀ ਜਿਹੜੇ ਹੈਗੇ ਨੇ, ਇਹ ਇਹਨਾਂ ਨੂੰ ਫਰਸ਼ਾਂ ਅਰਸ਼ਾਂ ਦੇ ਕਵੀ ਦੇ ਨਾਮ ਨਾਲ ਜਾਣਿਆ ਜਾਂਦਾ, ਉਸੇ ਤਰ੍ਹਾਂ ਧਨੀ ਰਾਮ ਚਾਤ੍ਰਿਕ ਨੂੰ ਫਰਸ਼ਾਂ ਦੇ ਕਵੀ ਦੇ ਨਾਮ ਨਾਲ ਜਾਣਿਆ ਜਾਂਦਾ। ਕਿਉਂ? ਕਿਉਂਕਿ ਇਹ ਜਿਹੜੇ ਗਰੀਬਾਂ ਦੀ ਮਦਦ ਕਰਦੇ ਸੀ, ਠੀਕ ਹੈ। ਤੇ ਇਹ ਜਿਹੜੇ ਇਹਨਾਂ ਨੂੰ ਭਾਈ ਧਨੀ ਰਾਮ ਚਾਤ੍ਰਿਕ ਜੀ ਨੂੰ ਪੰਜਾਬੀ ਸਾਹਿਤ ਸਭਾ ਦਾ ਜਿਹੜਾ ਹੈਗਾ ਪ੍ਰੈਜ਼ੀਡੈਂਟ ਬਣਾਇਆ ਗਿਆ ਸੀ। ਕਿੰਨੇ ਦੇ ਵਿੱਚ? ਇਹ ਕੁਐਸਚਨ ਹੈ ਇਸ ਵਾਰ ਆਇਆ ਸੀ punjabpolice constable ਦੋ ਹਜ਼ਾਰ ਪੱਚੀ ਦੇ ਵਿੱਚ। ਇਹ ਉੱਨੀ ਸੌ ਛੱਬੀ ਦੇ ਵਿੱਚ ਜਿਹੜਾ ਧਨੀ ਰਾਮ ਚਾਤ੍ਰਿਕ ਜੀ ਨੂੰ ਪੰਜਾਬੀ ਸਾਹਿਤ ਸਭਾ ਦਾ ਜਿਹੜਾ ਹੈਗਾ ਪ੍ਰੈਜ਼ੀਡੈਂਟ ਬਣਾਇਆ ਗਿਆ ਸੀ, ਠੀਕ ਹੈ। ਤੇ then ਹੁਣ ਆਪਾਂ ਪ੍ਰੋਫੈਸਰ ਪੂਰਨ ਸਿੰਘ ਬਾਰੇ ਦੇਖਦੇ ਹਾਂ। Professor Puran Singh introduced free verse in Punjabi literature. ਜਿਹੜੀ ਪੰਜਾਬ ਦੇ ਲਿਟਰੇਚਰ ਦੇ ਵਿੱਚ ਫ੍ਰੀ ਵਰਸ ਕਿਹਨੇ ਸਟਾਰਟ ਕਰੀ ਸੀ? ਇਹ ਕਰੀ ਸੀ ਪ੍ਰੋਫੈਸਰ ਪੂਰਨ ਸਿੰਘ ਨੇ। ਇਹ ਕੁਐਸਚਨ ਜਿਹੜਾ ਡਾਇਰੈਕਟ ਪੁੱਛਿਆ ਜਾਂਦਾ ਹੁੰਦਾ, ਤੁਸੀਂ ਇਹਨੂੰ ਨੋਟ ਡਾਊਨ ਕਰ ਲਿਓ। ਹੁਣ ਆਪਾਂ ਪੜ੍ਹਦੇ ਹਾਂ ਨੈਕਸਟ। ਹੁਣ ਆਪਾਂ ਪੜ੍ਹਦੇ ਹਾਂ ਜਿਹੜੇ ਕੁਝ ਕਵੀ ਤੇ ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਜਿਹੜੇ ਹੈਗੇ ਕੁਝ ਵੀ ਪੋਇਟ ਜਿਹੜਾ ਉਹਨਾਂ ਲਿਟਰੇਚਰ ਲਿਖਿਆ ਹੋਇਆ, ਜਿਹੜਾ ਡਾਇਰੈਕਟ ਪੇਪਰਾਂ ਦੇ ਵਿੱਚ ਕੁਐਸਚਨ ਬਣਦੇ ਨੇ, ਆਪਾਂ ਉਹਨਾਂ ਬਾਰੇ ਪੜ੍ਹਦੇ ਹਾਂ, ਠੀਕ ਹੈ। ਸ਼ਾਹ ਹੁਸੈਨ ਜੀ, ਇਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋ। ਇਹਨਾਂ ਦੇ ਕੀ ਕੀ ਇਹਨਾਂ ਨੇ ਕੀ ਕੀ ਲਿਖਿਆ? ਆਪ ਨੂੰ ਪਛਾਣ ਸ਼ਾਹ ਹੁਸੈਨ ਦੁਆਰਾ ਲਿਖੀ ਹੈ ਤੇ ਅਮਲਾਂ ਦੇ ਉੱਪਰ ਨਿਬੇੜੇ, ਇਹ ਦੋ ਹੀ ਤੁਸੀਂ ਵੈਸੇ ਵੀ ਨੋਰਮਲੀ ਸੁਣੀਆਂ ਹੋਣੀਆਂ। ਤੇ ਕਿਹਦੀ ਲਿਖੀ ਹੋਈ ਆ? ਸ਼ਾਹ ਹੁਸੈਨ ਜੀ ਦੀ। ਤੇ ਇਹ ਫਸਟ ਪੋਇਟ ਸੀ ਜਿਨ੍ਹਾਂ ਨੇ ਕਾਫੀਆਂ ਪੰਜਾਬੀ ਲਿਟਰੇਚਰ ਦੇ ਵਿੱਚ ਕਾਫੀਆਂ ਯੂਜ਼ ਕਰਿਆ ਸੀ। ਇਹ ਕੁਐਸਚਨ ਵੀ ਅਗਰ ਕਿਸੇ ਨੇ ਪੇਪਰ ਦਿੱਤੇ ਹੋਣੇ, ਇਹ ਕੁਐਸਚਨ ਵੀ ਡਾਇਰੈਕਟ ਪੁੱਛਿਆ ਜਾਂਦਾ ਹੁੰਦਾ ਕਿ ਪੰਜਾਬੀ ਲਿਟਰੇਚਰ, ਪੰਜਾਬ ਦੇ ਸਾਹਿਤ ਦੇ ਵਿੱਚ ਪਹਿਲਾ ਕਿਹੜਾ ਕਵੀ ਸੀ ਜਿਹਨੇ ਕਾਫੀਆਂ ਯੂਜ਼ ਕੀਤਾ? ਸ਼ਾਹ ਹੁਸੈਨ ਜੀ, ਠੀਕ ਹੈ। ਹੁਣ ਬੁੱਲੇ ਸ਼ਾਹ, ਬੁੱਲੇ ਸ਼ਾਹ ਜੀ ਬਾਰੇ ਤੁਸੀਂ ਸਾਰੇ ਜਾਣਦੇ ਹੋ। ਇਹਨਾਂ ਨੇ ਇਹਨਾਂ ਦਾ ਕੀ ਲਿਟਰੇਚਰ ਆ? ਮੱਕੇ ਗਿਆ ਗੱਲ ਨਹੀਂ ਮੁੱਕਦੀ, ਮੈਂ ਜਾਣਾ ਜੋਗੀ, ਨਾਲ ਇਸ਼ਕ ਦੀ ਨਵੀਂ ਨਵੀਂ ਬਹਾਰ ਤੇ ਬੁੱਲਾ ਕੀ ਜਾਣਾ ਮੈਂ ਕੌਣ, ਠੀਕ ਹੈ। He known as a pioneer of the Punjabi literature tradition, ਠੀਕ ਹੈ। ਮਤਲਬ ਕਿ ਆਪਾਂ ਇੱਕ ਤਰ੍ਹਾਂ ਦਾ ਪੰਜਾਬੀ ਜਿਹੜਾ ਸਾਹਿਤ ਆ, ਉਹਨੂੰ ਉਹਨਾਂ ਨੂੰ ਇੱਕ ਆਪਾਂ ਮਤਲਬ ਕਿ ਮੋਢੀ ਵਜੋਂ ਜਾਣਿਆ ਜਾਂਦਾ, ਠੀਕ ਹੈ। ਵਾਰਿਸ ਸ਼ਾਹ, ਇਹਨਾਂ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ। ਇਹਨਾਂ ਨੂੰ ਸ਼ੇਕਸਪੀਅਰ ਆਫ ਪੰਜਾਬ ਕਿਹਾ ਜਾਂਦਾ। ਤੇ ਵਾਰਿਸ ਸ਼ਾਹ ਦੇ ਸਭ ਤੋਂ ਵੱਧ ਮਤਲਬ ਕਿ ਫੇਮਸ ਚੀਜ਼ ਕੀ ਹੈ ਵਾਰਿਸ ਸ਼ਾਹ ਜੀ ਦੀ? ਉਹ ਹੈਗੀ ਹੈ ਹੀਰ ਰਾਂਝਾ। ਹੀਰ ਰਾਂਝਾ ਜਿਹੜਾ ਹੈਗਾ ਵਾਰਿਸ ਸ਼ਾਹ ਦੁਆਰਾ ਲਿਖਿਆ ਹੋਇਆ। ਤੇ ਹਾਸ਼ਿਮ ਸ਼ਾਹ, ਇਹਨਾਂ ਨੇ ਕੀ ਲਿਖਿਆ? ਸੱਸੀ ਪੁੰਨੂ, ਸੋਹਣੀ ਮਹਿਵਾਲ, ਸ਼ੀਰੀਨ ਫਰਹਾਦ। ਇਹ ਕੁਐਸਚਨ ਆਇਆ ਸੀ ਜਿਹੜਾ ਹੈਗਾ, ਮੈਂ ਤਾਂ ਕਰਕੇ ਸਪੈਸ਼ਲ ਐਡ ਕਰਿਆ, ਇਹ ਸਿਰਫ ਇੰਨੀ ਚੀਜ਼ ਆ, ਠੀਕ ਹੈ। ਕਾਦਰ ਯਾਰ ਦਾ ਕਿੱਸਾ ਪੂਰਨ ਭਗਤ, ਇਹ ਸਭ ਤੋਂ ਵੱਧ ਕਾਦਰ ਯਾਰ ਦਾ ਫੇਮਸ ਹੈ। ਤੇ ਨਿਜਾਬਤ, ਇਹਦੇ ਬਾਰੇ ਮੈਂ ਤੁਹਾਨੂੰ ਪਿਛਲੀਆਂ ਕਲਾਸਾਂ 'ਚ ਕਰਵਾ ਕੇ ਗਿਆ ਸੀ ਆ, ਜਦੋਂ ਸਤਾਰਾਂ ਸੌ ਸ਼ਾਇਦ, ਇਹ ਮੈਨੂੰ ਐਗਜ਼ੈਕਟ ਮੈਨੂੰ ਈਅਰ ਨਹੀਂ ਪਤਾ, ਕਿ ਨਾਦਰ ਸ਼ਾਹ ਦੀ ਵਾਰ ਆ ਜਿਹੜੀ, ਠੀਕ ਹੈ, ਉਹ ਨਿਜਾਬਤ ਨੇ ਲਿਖੀ ਹੋਈ ਹੈਗੀ, ਠੀਕ ਹੈ। ਇਹਦਾ ਤੁਸੀਂ ਅਗਰ ਤੁਹਾਨੂੰ ਕਲਾਸਾਂ ਯਾਦ ਨੇ ਤਾਂ ਤੁਸੀਂ ਦੱਸਿਓ ਜਿਹੜੀ ਨਾਦਰ ਸ਼ਾਹ ਦੀ ਵਾਰ ਆ ਉਹ ਕਿੰਨੇ ਦੇ ਵਿੱਚ ਹੋਈ, ਠੀਕ ਹੈ। ਇਹ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਕਰਨਾ ਹੈ। ਫਿਰ ਸ਼ਾਹ ਮੁਹੰਮਦ ਦਾ ਜੰਗਨਾਮਾ, ਇਹ ਡਾਇਰੈਕਟ ਕੁਐਸਚਨ ਆਉਂਦਾ ਹੁੰਦਾ ਕਿ ਜੰਗਨਾਮਾ ਕਿਸ ਦੁਆਰਾ ਲਿਖਿਆ ਗਿਆ, ਕਿਉਂਕਿ ਹੁਣ ਤੁਸੀਂ ਤੁਸੀਂ ਉੱਥੇ ਹਾਸ਼ਿਮ ਸ਼ਾਹ ਲਿਖਿਆ ਹੋਊਗਾ, ਸ਼ਾਹ ਮੁਹੰਮਦ ਲਿਖਿਆ ਹੋਊਗਾ ਜਾਂ ਸ਼ਾਹ ਹੁਸੈਨ ਲਿਖਿਆ ਹੋਊ, ਇੱਥੋਂ ਜਿਹੜੇ ਹੈਗੇ ਬੱਚੇ ਮਤਲਬ ਕਿ ਥੋੜ੍ਹਾ ਕਨਫਿਊਜ਼ ਹੋ ਜਾਂਦੇ ਆ। ਸ਼ਾਹ ਮੁਹੰਮਦ ਦਾ ਲਿਖਿਆ ਹੋਇਆ ਜੰਗਨਾਮਾ, ਠੀਕ ਹੈ। ਤੇ ਆਪਣੇ ਸ਼ਿਵ ਕੁਮਾਰ ਬਟਾਲਵੀ ਜੀ, ਇਹਨਾਂ ਨੇ ਕੀ ਕੀ ਲਿਖਿਆ? ਮੈਨੂੰ ਵਿਦਾ ਕਰੋ, ਮੈਂ ਤੇ ਮੈਂ, ਬਿਰਹਾ ਦਾ ਸੁਲਤਾਨ, ਠੀਕ ਹੈ। ਫਿਰ ਊ ਇੱਥੇ ਈਸ਼ਵਰ ਹੈ, ਠੀਕ ਹੈ, ਆਈ ਆਊ ਇੱਥੇ ਆਪਣੇ ਗਲਤੀ ਨਾਲ ਜਿਹੜਾ ਯੂ ਲਿਖਿਆ ਹੋਇਆ, ਈਸ਼ਵਰ ਚੰਦਰ ਨੰਦਾ, ਠੀਕ ਹੈ। He known as a first stage play writer of Punjab. ਇਹਨਾਂ ਨੂੰ ਪੰਜਾਬ ਦੇ ਪਹਿਲੇ ਜਿਹੜੇ ਸਟੇਜ ਪਲੇ ਰਾਈਟਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਗਾ, ਈਸ਼ਵਰ ਚੰਦਰ ਨੰਦਾ ਜੀ ਨੂੰ। ਤੇ ਇਹਨਾਂ ਨੇ ਕੀ ਕੀ ਲਿਖਿਆ? ਇਹਨਾਂ ਨੇ ਸੁਹਾਗ ਲਿਖਿਆ, ਵਰ ਘਰ ਲਿਖਿਆ, ਬੇਬੇ ਰਾਮ ਭਜਨੀ ਲਿਖਿਆ ਤੇ ਬੇਈਮਾਨ ਜਿਹੜਾ ਹੈਗਾ ਲਿਖਿਆ। ਤੇ ਜਿਹੜਾ ਸੁਹਾਗ ਹੈ ਉਹੀ ਪਹਿਲਾ ਸਟੇਜ ਪਲੇ ਸੀ, ਮਤਲਬ ਕਿ ਇੱਕ ਤਰ੍ਹਾਂ ਦਾ ਸਟੇਜ ਨਾਟਕ ਕਿਹੜਾ ਸੀ? ਸੁਹਾਗ। ਤੇ ਸੁਹਾਗ ਕਿਹਨੇ ਲਿਖਿਆ ਸੀ? ਈਸ਼ਵਰ ਚੰਦਰ ਨੰਦਾ ਜੀ ਨੇ। ਤੇ ਮ ਇਹਨਾਂ ਨੂੰ ਪਹਿਲਾ ਮਤਲਬ ਕਿ ਸਟੇਜ ਨਾਟਕ ਰਾਈਟਰ ਵੀ ਕਿਹਾ ਜਾਂਦਾ ਈਸ਼ਵਰ ਚੰਦਰ ਨੰਦਾ ਜੀ ਨੂੰ, ਜਿਹੜਾ ਮੈਂ ਤੁਹਾਨੂੰ ਉੱਪਰ ਪਹਿਲਾਂ ਦੱਸ ਕੇ ਜਾ ਚੁੱਕਿਆ, ਠੀਕ ਹੈ। ਫਿਰ ਭਾਈ ਕਾਹਨ ਸਿੰਘ ਨਾਭਾ, ਇਹਨਾਂ ਨੇ ਕੀ ਲਿਖਿਆ? ਭਾਈ ਕਾਹਨ ਸਿੰਘ ਨਾਭਾ ਨੇ ਲਿਖਿਆ ਮਹਾਨ ਕੋਸ਼। ਭਾਈ ਇੱਕ ਕੁਐਸਚਨ ਆਉਂਦਾ ਕਿ ਭਾਈ ਕਾਹਨ ਸਿੰਘ ਨਾਭਾ ਲਾਇਬ੍ਰੇਰੀ ਕਿੱਥੇ ਆ? ਇਹ ਲਾਇਬ੍ਰੇਰੀ ਹੈਗੀ ਆ ਪਟਿਆਲੇ, ਠੀਕ ਆ। ਪਟਿਆਲਾ ਪੀ ਯੂ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਲਾਇਬ੍ਰੇਰੀ ਆ, ਠੀਕ ਆ। ਭਾਈ ਕਾਹਨ ਸਿੰਘ ਨਾਭਾ ਜੀ ਨੇ ਕੀ ਲਿਖਿਆ? ਮਹਾਨ ਕੋਸ਼। It published by the Sudarshan Press of Dhani Ram Chatrik. ਤੇ ਜਿਹੜਾ ਮਹਾਨ ਕੋਸ਼ ਸੀ, ਇਹ ਕਿਹਦੇ ਦੁਆਰਾ ਪਬਲਿਸ਼ਡ ਕੀਤਾ ਗਿਆ? ਇਹ ਸੁਦਰਸ਼ਨ ਪ੍ਰੈਸ ਦੁਆਰਾ ਜਿਹੜਾ ਹੈਗਾ ਪਬਲਿਸ਼ਡ ਕੀਤਾ ਗਿਆ। ਸੁਦਰਸ਼ਨ ਪ੍ਰੈਸ ਕਿਹਦੀ ਸੀਗੀ? ਉਹ ਹੈਗੀ ਸੀ ਧਨੀ ਰਾਮ ਚਾਤ੍ਰਿਕ ਜੀ ਦੀ, ਠੀਕ ਹੈ। Then ਅੱਗੇ ਅੱਗੇ ਆਪਣੇ ਅੰਮ੍ਰਿਤਾ ਪ੍ਰੀਤਮ ਜੀ, ਇਹਨਾਂ ਨੇ ਕੀ ਕੀ ਲਿਖਿਆ? ਰਸੀਦੀ ਟਿਕਟ, ਕਾਲਾ ਗੁਲਾਬ, ਕੋਰਾ ਕਾਗਜ਼, ਡਾਕਟਰ ਦੇਵ ਨੰਗਲ, ਠੀਕ ਹੈ, ਤੇ ਪਿੰਜਰ। ਪਿੰਜਰ ਦਾ ਈਅਰ ਪੁੱਛਿਆ ਗਿਆ ਸੀ ਲਾਸਟ ਈਅਰ, ਉੱਨੀ ਸੌ ਪੰਜਾਹ ਦੇ ਵਿੱਚ ਜਿਹੜਾ ਪਿੰਜਰ ਨੂੰ ਪਬਲਿਸ਼ਡ ਕੀਤਾ ਗਿਆ, ਠੀਕ ਹੈ। ਫਿਰ ਆ ਗਏ ਆਪਣੇ ਗੁਰਦਿਆਲ ਸਿੰਘ ਜੀ, ਇਹਨਾਂ ਨੇ ਲਿਖਿਆ ਮੜੀ ਦਾ ਦੀਵਾ, ਅੱਧ ਚਾਨਣੀ ਰਾਤ, ਬੇਗਾਨਾ ਪਿੰਡ, ਸੱਗੀ ਫੁੱਲ, ਕੁੱਤਾ ਤੇ ਆਦਮੀ, ਅਨਹੋਏ, ਠੀਕ ਹੈ। ਫਿਰ ਆ ਗਏ ਆਪਣੇ ਸੁਰਿੰਦਰ ਸਿੰਘ ਨਰੂਲਾ ਜੀ, ਇਹਨਾਂ ਦਾ ਕਿਹੜਾ ਨਾਵਲ ਹੈ? ਪਿਓ ਪੁੱਤ ਤੇ ਪਿਓ ਪੁੱਤਰ ਸੌਰੀ। ਤੇ ਫਿਰ ਗਿਆਨੀ ਗੁਰਦਿੱਤ ਸਿੰਘ ਜੀ ਦਾ ਮੇਰਾ ਪਿੰਡ, ਭਾਈ ਮਣੀ ਸਿੰਘ ਜੀ ਦਾ ਭਗਤ ਰਤਨਾਵਲੀ, ਹੀ ਆਲਸੋ ਨੋਨ ਐ ਸਿੱਖਾਂ ਦੀ ਭਗਤਮਾਲਾ। ਜਿਹੜੀ ਭਗਤ ਰਤਨਾਵਲੀ ਹੈ, ਇਹਨੂੰ ਸਿੱਖਾਂ ਦੀ ਭਗਤਮਾਲਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਇਸ ਕਿਤਾਬ ਨੂੰ, ਠੀਕ ਹੈ। ਤੇ ਜੌਨ ਮੈਕਲੌਮ ਮੈਲਕੋਮ, ਠੀਕ ਹੈ, ਇਹਨੇ ਕੀ ਲਿਖਿਆ? ਇਹਨੇ ਸਕੈਚ ਆਫ ਆਫ ਇੱਥੇ ਸਕੈਚ ਆਫ ਸਿੱਖਸ ਜਿਹੜਾ ਹੈਗਾ ਲਿਖਿਆ ਹੋਇਆ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਹੁਣ ਆਪਾਂ ਪੜ੍ਹਦੇ ਹਾਂ ਮਾਡਰਨ Literature of Punjab, ਜਿਹਦੇ ਵਿੱਚ ਆਪਾਂ ਜਿਹੜਾ ਸਾਹਿਤ ਅਕੈਡਮੀ ਅਵਾਰਡ ਆ ਗਿਆ, ਸਰਸਵਤੀ ਅਵਾਰਡ ਆ ਗਿਆ ਜਾਂ ਡਾਹਨ ਅਵਾਰਡ ਆ ਗਿਆ, ਆਪਾਂ ਇਹਨਾਂ ਸਾਰਿਆਂ ਬਾਰੇ ਪੜ੍ਹਾਂਗੇ ਕਿ ਪੰਜਾਬ ਦੇ ਕਿਹੜੇ ਕਿਹੜੇ ਲੋਕਾਂ ਨੂੰ ਕਿਹੜੇ ਕਿਹੜੇ ਅਵਾਰਡ ਮਿਲੇ ਹੋਏ ਨੇ ਤੇ ਪੰਜਾਬ ਨੂੰ ਕਿੰਨੇ ਅਵਾਰਡ ਮਿਲੇ ਹੋਏ ਨੇ, ਠੀਕ ਹੈ। The first Gurmukhi script used printing press established in Ludhiana in ਅਠਾਰਾਂ ਸੌ ਅਠਾਰਾਂ ਸੌ ਪੈਂਤੀ, ਅਠਾਰਾਂ ਸੌ ਪੈਂਤੀ ਦੀ ਪਹਿਲੀ ਐਸੀ ਪ੍ਰਿੰਟਿੰਗ ਮਤਲਬ ਕਿ ਪ੍ਰੈਸ ਕਿੱਥੇ ਐਸਟੈਬਲਿਸ਼ਡ ਕਰੀ ਗਈ? ਲੁਧਿਆਣਾ ਦੇ ਵਿੱਚ, ਜਿਹੜੀ ਕਿ ਗੁਰਮੁਖੀ ਸਕ੍ਰਿਪਟ ਵਰਤਦੀ ਸੀ, ਠੀਕ ਹੈ। ਕਿੰਨੇ ਦੇ ਵਿੱਚ? ਅਠਾਰਾਂ ਸੌ ਪੈਂਤੀ ਦੇ ਵਿੱਚ। First Punjabi dictionary published by the Reverend J Newton. ਇਹ ਕੁਐਸਚਨ ਆਉਂਦਾ ਕਿ ਜਿਹੜੀ ਪਹਿਲੀ ਪੰਜਾਬੀ ਡਿਕਸ਼ਨਰੀ ਸੀ, ਉਹ ਕਿਹਦੇ ਦੁਆਰਾ ਪਬਲਿਸ਼ਡ ਕਰੀ ਗਈ? ਰਿਵਰੈਂਡ ਜੇ ਨਿਊਟਨ, ਠੀਕ ਹੈ। ਇਹ ਉਸ ਆਦਮੀ ਦਾ ਨਾਂ ਜਿਹਨੇ ਡਿਕਸ਼ਨਰੀ ਪਬਲਿਸ਼ਡ ਕਰੀ ਸੀ, ਫਸਟ ਪੰਜਾਬੀ ਸੀ ਜਿਹੜੀ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਅਵਾਰਡਸ, ਜਿਹੜੇ ਜਿਹੜੇ ਗਿਆਨਪੀਠ ਅਵਾਰਡ ਹੋ ਗਿਆ, ਸਰਸਵਤੀ ਅਵਾਰਡ, ਠੀਕ ਹੈ, ਉਹ ਹੁਣ ਆਪਾਂ ਤੁਹਾਨੂੰ ਅੱਗੇ ਦੇਖਦੇ ਹਾਂ। ਤੇ ਗਿਆਨਪੀਠ ਅਵਾਰਡ ਕਦੋਂ ਸਟਾਰਟ ਹੋਇਆ? ਉੱਨੀ ਸੌ ਇਕਾਹਠ ਦੇ ਵਿੱਚ ਸਟਾਰਟ ਹੋਇਆ ਇਹ। ਇਹ ਬੇਸਿਕ ਜਿਹੜਾ ਹੈਗਾ ਸਟੈਟਿਕ ਪੋਰਸ਼ਨ ਵੀ ਆਉਂਦਾ, ਆਪਾਂ ਇਹਨੂੰ ਅਲੱਗ ਤੋਂ ਬਾਅਦ ਚ ਕਰਾਂਗੇ, ਪਹਿਲਾਂ ਪਰ ਆਪਾਂ ਜਿਹੜਾ ਆਪਣਾ ਸਿਲੇਬਸ ਪੰਜਾਬ ਦਾ ਉਹ ਕੰਪਲੀਟ ਕਰ ਲਈਏ, ਠੀਕ ਆ। ਉੱਨੀ ਸੌ ਇਕਾਹਠ ਦੇ ਵਿੱਚ ਇਹ ਸਟਾਰਟ ਹੋਇਆ। It given to only Indian in twenty three language. ਬਾਈ ਜਿਹੜੀ ਕਨਸਟੀਟਿਊਸ਼ਨ ਦੀਆਂ ਆ ਗਈਆਂ, ਅਗਰ ਤੁਸੀਂ ਪੋਲਿਟੀ ਪੜ੍ਹੀ ਆ, ਜਿਹੜੀਆਂ ਬਾਈ ਲੈਂਗੁਏਜ ਕਨਸਟੀਟਿਊਸ਼ਨ ਦੇ ਵਿੱਚ ਮੈਂਸ਼ਨ ਨੇ ਤੇ ਇੱਕ ਇੰਗਲਿਸ਼ ਲੈਂਗੁਏਜ, ਠੀਕ ਹੈ। ਤੇ ਇੱਕ ਕੁਐਸਚਨ ਆਉਂਦਾ ਹੁੰਦਾ, ਮੈਂ ਤੁਹਾਨੂੰ ਇੱਕ ਚਲੋ ਵੈਸੇ ਦੱਸ ਦੇਣਾ ਅਗਰ ਜਿਹੜੇ ਬੱਚੇ ਨਵੇਂ ਨੇ, ਕਿ ਪੰਜਾਬ ਜਿਹੜਾ ਆਪਣਾ ਭਾਰਤ ਦਾ, ਇੰਡੀਆ ਦਾ ਸੰਵਿਧਾਨ ਆ, ਉਹਦੇ ਵਿੱਚ ਬਾਈ ਲੈਂਗੁਏਜ ਮੈਂਸ਼ਨ ਨੇ। ਉਹ 'ਚ ਦੋ ਕਿਹੜੀਆਂ ਕਿਹੜੀਆਂ ਲੈਂਗੁਏਜ ਨਹੀਂ ਮੈਂਸ਼ਨ ਹੈਗੀਆਂ? ਇੱਕ ਤਾਂ ਇੰਗਲਿਸ਼ ਹੋ ਗਈ, ਠੀਕ ਹੈ, ਦੂਜੀ ਹੋ ਗਈ ਰਾਜਸਥਾਨੀ, ਠੀਕ ਹੈ। ਇਹ ਜਿਹੜੀਆਂ ਲੈਂਗੁਏਜ ਨੇ, ਇਹ ਇਹਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਵਿੱਚ ਨਹੀਂ ਲਿਖੀਆਂ ਹੋਈਆਂ, ਠੀਕ ਹੈ, ਕਿਸੇ ਪਾਸੇ ਵੀ। ਤੇ ਇਹਦਾ ਕੈਸ਼ ਪ੍ਰਾਈਜ਼ ਕਿੰਨਾ ਹੁੰਦਾ? ਇਹ ਹੁੰਦਾ ਗਿਆਰਾਂ ਲੱਖ ਕੈਸ਼ ਪ੍ਰਾਈਜ਼, ਠੀਕ ਹੈ, ਗਿਆਨਪੀਠ ਅਵਾਰਡ ਦੇ ਨਾਲ ਨਾਲ। ਤੇ ਸਭ ਤੋਂ ਪਹਿਲਾਂ ਮਤਲਬ ਕਿ ਇੰਡੀਆ ਦੇ ਵਿੱਚ ਜਿਹੜਾ ਕਿਹੜਾ ਪਰਸਨ ਸੀ ਜਿਹਨੇ ਸਭ ਤੋਂ ਪਹਿਲਾਂ ਜਿਹੜਾ ਗਿਆਨਪੀਠ ਅਵਾਰਡ ਜਿੱਤਿਆ? ਇਹ ਸੀਗਾ ਸ਼ੰਕਰ ਕਰੂਪ, ਠੀਕ ਹੈ। ਇਹਨੇ ਜਿਹੜਾ ਗਿਆਨਪੀਠ ਅਵਾਰਡ ਜਿੱਤਿਆ। He won in the Malayalam language. ਇਹਨੇ ਕਿਹੜੀ ਭਾਸ਼ਾ ਲਈ ਜਿੱਤਿਆ ਸੀ? ਇਹਨੇ ਜਿੱਤਿਆ ਸੀ ਮਲਿਆਲਮ ਭਾਸ਼ਾ ਲਈ। ਕਿੰਨੇ ਚ? ਉੱਨੀ ਸੌ ਪੈਂਹਠ ਦੇ ਵਿੱਚ। ਇਹਨੇ ਕੀ ਲਿਖਿਆ ਸੀ? ਇਹਨੇ ਲਿਖਿਆ ਸੀ ਓਡਕ ਖਿਜ਼ਲ। ਇਹ ਤੁਹਾਡਾ ਨਾਲੇ ਸਟੈਟਿਕ ਪੋਰਸ਼ਨ ਇੱਥੋਂ ਜਿਹੜਾ ਹੈਗਾ ਡਨ ਹੋ ਰਿਹਾ, ਨਾਲੇ ਆਪਾਂ ਪੰਜਾਬ ਦਾ ਜਿਹੜਾ ਸਿਲੇਬਸ ਕੰਪਲੀਟ ਕਰ ਰਹੇ ਹਾਂ। ਤੇ ਫਿਰ ਸੁਮਿਤਰਾ ਨੰਦਨ ਪੰਤ, ਠੀਕ ਹੈ। He was the first person to won the Jnanpith Award in Hindi language. ਸਭ ਤੋਂ ਪਹਿਲਾਂ ਤਾਂ ਆਪਾਂ ਓਵਰਆਲ ਗੱਲ ਕਰੀਏ ਤਾਂ ਸ਼ੰਕਰ ਕਾਰੂਪ ਜੀ ਨੇ ਜਿੱਤਿਆ, ਠੀਕ ਹੈ। ਜੇਕਰ ਆਪਾਂ ਹਿੰਦੀ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਹਿੰਦੀ ਭਾਸ਼ਾ ਦੇ ਵਿੱਚ ਕਿਹਨੇ ਜਿੱਤਿਆ? ਉਹ ਹੈਗੇ ਸੀ ਸੁਮਿਤਰਾ ਨੰਦਨ ਪੰਤ ਜੀ ਨੇ, ਠੀਕ ਹੈ। ਤੇ ਜਿਹੜੀ ਹੈਗੀ ਫਸਟ ਵੂਮਨ, ਅਗਰ ਉਸ ਤੋਂ ਫਸਟ ਵੂਮਨ ਪੁੱਛਿਆ ਜਾਵੇ ਤਾਂ ਉਹ ਹੈਗੇ ਆਪਣੇ ਆਸ਼ਾ ਪੂਰਨਾ ਦੇਵੀ ਜੀ, ਠੀਕ ਹੈ। ਇਹਨਾਂ ਨੇ ਕਿਹੜੀ ਭਾਸ਼ਾ ਲਈ ਜਿੱਤਿਆ? ਇਹਨਾਂ ਨੇ ਜਿੱਤਿਆ ਸੀ ਬੰਗਾਲੀ ਲੈਂਗੁਏਜ ਦੇ ਲਈ, ਠੀਕ ਹੈ। ਇਹ ਫਸਟ ਵੂਮਨ ਆ ਗਈ, ਇਹ ਫਸਟ ਮੈਨ ਮੈਨ ਤੇ ਫਸਟ ਵੂਮਨ, ਠੀਕ ਹੈ। ਅਗਰ ਫਸਟ ਜਿਹੜਾ ਹੈਗਾ ਮਤਲਬ ਕਿ ਪੁੱਛਿਆ ਜਾਵੇ ਕਿ ਹਿੰਦੀ ਲੈਂਗੁਏਜ ਦੇ ਵਿੱਚ, ਤਾਂ ਇਹ ਆ ਗਏ ਆਪਣੇ ਸੁਮਿਤਰਾ ਨੰਦਨ ਪੰਤ ਜੀ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਤੇ ਪੰਜਾਬ ਦੇ ਵਿੱਚ ਇਹ ਜਿਹੜਾ ਸਰਸ ਗਿਆਨਪੀਠ ਅਵਾਰਡ ਆ ਪੰਜਾਬ ਦੇ ਵਿੱਚ, ਸੌਰੀ, ਇਹ ਗਿਆਨਪੀਠ ਅਵਾਰਡ ਪੰਜਾਬ ਦੇ ਵਿੱਚ ਕਿੰਨੇ ਜਣਿਆਂ ਨੂੰ ਮਿਲਿਆ? ਇਹ ਪੰਜਾਬ ਦੇ ਵਿੱਚ ਮਿਲਿਆ ਸਿਰਫ ਦੋ ਜਣਿਆਂ ਨੂੰ। ਕਿਹੜੇ ਕਿਹੜਿਆਂ ਨੂੰ? ਸਭ ਤੋਂ ਪਹਿਲਾਂ ਮਿਲਿਆ ਸੀ ਅੰਮ੍ਰਿਤਾ ਪ੍ਰੀਤਮ ਜੀ ਨੂੰ। ਕਿੰਨੇ ਚ? ਉੱਨੀ ਸੌ ਇਕਿਆਸੀ ਦੇ ਵਿੱਚ। ਕਿਹਦੇ ਲਈ? ਬੁੱਕ ਕਿਹੜੀ ਸੀ ਉਹਨਾਂ ਦੀ? ਕਾਗਜ਼ ਤੇ ਕਨਵਾਸ ਲਈ, ਠੀਕ ਹੈ। ਫਿਰ ਇਹ ਜਿਹੜਾ ਇਹਦਾ ਮਤਲਬ ਕਿ ਫ- ਪਹਿਲੀ ਸਭ ਤੋਂ ਪਹਿਲੀ ਵਾਰ ਕਿਹਨੂੰ ਮਿਲਿਆ ਸੀ? ਅੰਮ੍ਰਿਤਾ ਪ੍ਰੀਤਮ ਜੀ ਨੂੰ। ਤੇ ਦੂਜੀ ਵਾਰ ਤੇ ਇੱਕ ਪਹਿਲੇ ਬੰਦੇ ਨੂੰ ਕਦੋਂ ਮਿਲਿਆ? ਪਹਿਲਾ ਮੈਨ ਕੌਣ ਸੀ ਜਿੱਤਣ ਵਾਲਾ? ਉਹ ਹੈਗੇ ਸੀ ਆਪਣੇ ਗੁਰਦਿਆਲ ਸਿੰਘ ਜੀ। ਕਿੰਨੇ ਦੇ ਵਿੱਚ? ਉੱਨੀ ਸੌ ਨੜਿਨਵੇਂ ਦੇ ਵਿੱਚ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਆਪਣਾ Saraswati Award. It given in twenty two language of Indian Constitution. ਇਹ ਸਿਰਫ ਜਿਹੜੀਆਂ ਪੰਜਾਬ ਭਾਰਤ ਦੇ ਸੰਵਿਧਾਨ ਦੇ ਵਿੱਚ, ਸੌਰੀ, ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜੀਆਂ ਬਾਈ ਲੈਂਗੁਏਜ ਮੈਂਸ਼ਨ ਨੇ, ਇਹ ਸਿਰਫ ਉਹਨਾਂ ਲਈ ਦਿੱਤਾ ਜਾਂਦਾ। ਤੇ ਤਿੰਨ ਪੰਜਾਬੀ ਜਿਹੜੇ ਰਾਈਟਰ ਨੇ ਜਿਨ੍ਹਾਂ ਨੂੰ ਇਹ ਮਿਲਿਆ ਹੋਇਆ, ਕਿਹੜੇ ਕਿਹੜੇ ਨੇ? ਫਸਟ ਤੇ ਹਰਭਜਨ ਸਿੰਘ ਨੂੰ ਮਿਲਿਆ ਸੀ। ਹਰਭਜਨ ਸਿੰਘ ਨੇ ਕੀ ਲਿਖਿਆ ਸੀ? ਰੁੱਖ ਤੇ ਰਿਸ਼ੀ। ਤੇ ਫਿਰ ਸੈਕੰਡ ਦਲੀਪ ਕੌਰ ਟਿਵਾਣਾ ਨੂੰ ਮਿਲਿਆ ਕਥਾ ਕਹੋ ਉਰਵਸ਼ੀ ਦੋ ਹਜ਼ਾਰ ਚਾਰ ਦੇ ਵਿੱਚ। ਤੇ ਥਰਡ ਤੇ ਸੁਰਜੀਤ ਪਾਤਰ ਨੂੰ ਮਿਲਿਆ ਜਿਹੜਾ ਸਰਸਵਤੀ ਅਵਾਰਡ ਆ ਫੋਰ ਲਫ਼ਜ਼ਾਂ ਦੀ ਦਰਗਾਹ ਲਈ, ਠੀਕ ਹੈ ਨਾ, ਲਫ਼ਜ਼ਾਂ ਦੀ ਦਰਗਾਹ ਜਿਹੜੇ ਮਤਲਬ ਕਿ ਪੋਇਟਸ ਉਹਨਾਂ ਲਈ ਮਿਲਿਆ, ਠੀਕ ਹੈ। ਤੇ ਦਲੀਪ ਕੌਰ ਟਿਵਾਣਾ ਨੇ ਜਿਹੜਾ ਸਰਸਵਤੀ ਅਵਾਰਡ ਹੈ ਇਹ ਮਤਲਬ ਕਿ ਸਰਕਾਰ ਨੂੰ ਵਾਪਸ ਦੇ ਦਿੱਤਾ ਸੀ। ਕਿੰਨੇ 'ਚ ਦਿੱਤਾ ਸੀ? ਇਹ ਕੁਐਸਚਨ ਆਉਂਦਾ ਹੁੰਦਾ ਕਿ ਦਲੀਪ ਕੌਰ ਟਿਵਾ ਟਿਵਾਣਾ ਜੀ ਨੇ ਜਿਹੜਾ ਆਪਣਾ ਸਰਸਵਤੀ ਅਵਾਰਡ ਭਾਰਤ ਸਰਕਾਰ ਨੂੰ ਕਦੋਂ ਵਾਪਸ ਸੌਂਪਿਆ? ਦੋ ਹਜ਼ਾਰ ਪੰਦਰਾਂ ਦੇ ਵਿੱਚ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਇਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਡਾਹਨ ਅਵਾਰਡ ਦੀ। ਇਹ ਅਵਾਰਡ ਤੁਹਾਨੂੰ ਜ਼ਿਆਦਾ ਨਹੀਂ ਪਤਾ ਹੋਣਾ ਕਿਉਂਕਿ ਇਹ ਮਤਲਬ ਕਿ ਸਿਰਫ ਦੋ ਲੈਂਗੁਏਜ ਲਈ ਦਿੱਤਾ ਜਾਂਦਾ, ਸਾਰੇ ਭਾਰਤ 'ਚ ਆਲ ਓਵਰ ਨਹੀਂ ਹੁੰਦਾ। ਤੇ ਪਹਿਲੀ ਵਾਰ ਪਿਛਲੇ ਸਾਲ, ਅਗਰ ਕੋਈ ਪਿਛਲੇ ਸਾਲ ਤੋਂ ਤਿਆਰੀ ਕਰ ਰਿਹਾ ਦੋ ਹਜ਼ਾਰ ਤੇਈ ਚੌਵੀ ਤੋਂ, ਤਾਂ ਉਹਨਾਂ ਨੇ ਅਗਰ ਕਿਸੇ ਨੇ ਕਰੰਟ ਅਫੇਅਰ ਦੇਖੇ ਹੋਣ ਤਾਂ ਉਹਨੂੰ ਪਤਾ ਹੋਊ ਕਿ ਪਹਿਲੀ ਵੂਮੈਨ ਸੀ ਜਿਹੜੀ ਇੱਕ ਦੀਪਤੀ ਗੁਪਤਾ ਜੀ, ਉਹਨਾਂ ਨੇ ਪਹਿਲੀ ਵਾਰ ਕੋਈ ਵੂਮਨ ਸੀ ਜਿਹਨੇ ਇਹ ਡਾਹਨ ਅਵਾਰਡ ਮਿਲਿਆ ਸੀ। ਹੁਣ ਆਪਾਂ ਇਹਨਾਂ ਬਾਰੇ ਪੜ੍ਹਦੇ ਹਾਂ। ਇਹ ਸਿਰਫ ਪੰਜਾਬੀ ਲੈਂਗੁਏਜ ਲਈ ਦਿੱਤਾ ਜਾਂਦਾ ਜਿਹੜਾ ਡਾਹਨ ਅਵਾਰਡ ਹੈ, ਠੀਕ ਹੈ। ਤੇ ਪੰਜਾਬੀ ਲੈਂਗੁਏਜ ਕਿਹੜੀਆਂ ਕਿਹੜੀਆਂ ਜਿਹੜੀਆਂ ਲਿਪੀਆਂ ਹੋਣੀਆਂ ਚਾਹੀਦੀਆਂ ਨੇ? ਗੁਰਮੁਖੀ ਸਕ੍ਰਿਪਟ ਆਫ ਪੰਜਾਬ ਹੋਣੀ ਚਾਹੀਦੀ ਹੈ, ਜਾਂ ਫਿਰ ਇਹ ਇੰਡੀਆ ਦੀ, ਠੀਕ ਹੈ, ਜਾਂ ਫਿਰ ਸ਼ਾਹਮੁਖੀ ਸਕ੍ਰਿਪਟ ਹੋਣੀ ਚਾਹੀਦੀ ਹੈ ਪਾਕਿਸਤਾਨ ਦੀ। ਮਤਲਬ ਕਿ ਇਹ ਜਿਵੇਂ ਆਪਣੇ ਭਾਰਤ ਦੀ ਪੰਜਾਬ ਦੀ ਆਪਣੇ ਭਾਰਤ ਪੰਜਾਬ ਦੀ ਜਿਹੜੀ ਲਿਪੀ ਹੈ ਉਹ ਗੁਰਮੁਖੀ ਹੈ, ਉਸ ਤਰ੍ਹਾਂ ਜਿਹੜਾ ਪਾਕਿਸਤਾਨ ਵਿੱਚ ਪੰਜਾਬ ਆ ਉਹਦੀ ਜਿਹੜੀ ਲਿਪੀ ਹੈ ਉਹ ਹੈਗੀ ਹੈ ਸ਼ਾਹਮੁਖੀ, ਠੀਕ ਹੈ। ਇਹ ਜਾਂ ਤਾਂ ਗੁਰਮੁਖੀ ਲਿਪੀ ਲਈ ਦਿੱਤਾ ਜਾਂਦਾ ਜਾਂ ਸ਼ਾਹਮੁਖੀ ਲਿਪੀ ਲਈ, ਠੀਕ ਹੈ। ਤੇ ਪਹਿਲਾ ਮੈਨ ਕੌਣ ਸੀ ਜਿੱਤਣ ਵਾਲਾ? ਇਹ ਹੈਗਾ ਸੀ ਪਹਿਲਾ ਅਵਤਾਰ ਸਿੰਘ ਬਿਲਿੰਗ। ਇਹਨੇ ਕਿਹਦੇ ਲਈ ਜਿੱਤਿਆ? ਇਹਨੇ ਜਿੱਤਿਆ ਖਾਲੀ ਖੂਹਾਂ ਖੂਹਾਂ ਦੀ ਕਥਾ ਲਈ, ਠੀਕ ਹੈ।
ਤੇ ਫਿਰ ਆ ਗਿਆ ਆਪਣਾ ਪਹਿਲੀ ਵੂਮਨ, ਇਹਨੇ ਲਾਸਟ ਈਅਰ ਜਿੱਤਿਆ, ਦੋ ਹਜ਼ਾਰ ਤੇਈ ਚੌਵੀ ਲਈ ਜਿੱਤਿਆ ਸੀ ਇਹਨੇ ਡਾਹਨ ਅਵਾਰਡ। ਕੌਣ ਸੀ ਇਹ? ਦੀਪਤੀ ਗੁਪਤਾ ਜੀ। ਇਹਨਾਂ ਨੇ ਕਿਹੜੀ ਬੁੱਕ ਲਈ ਜਿੱਤਿਆ ਸੀ? ਭੁੱਖ ਇਉਂ ਸਾਹ ਲੈਂਦੀ ਹੈ, ਦੋ ਹਜ਼ਾਰ ਤੇਈ ਦੇ ਵਿੱਚ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣਾ ਸਾਹਿਤ ਅਕੈਡਮੀ ਅਵਾਰਡ, ਠੀਕ ਹੈ। ਸਾਹਿਤ ਅਕੈਡਮੀ ਅਵਾਰਡ ਚੌਵੀ ਦੀਆਂ ਚੌਵੀ ਲੈਂਗੁਏਜ 'ਚ ਦਿੱਤਾ ਜਾਂਦਾ, ਬਾਈ ਤਾਂ ਜਿਹੜੀਆਂ ਭਾਰਤ ਦੇ ਸੰਵਿਧਾਨ ਵਿੱਚ ਮੈਂਸ਼ਨ ਨੇ, ਤੇ ਇੰਗਲਿਸ਼ 'ਚ ਵੀ ਦਿੱਤਾ ਜਾਂਦਾ ਇਹ, ਰਾਜਸਥਾਨੀ 'ਚ ਵੀ ਦਿੱਤਾ ਜਾਂਦਾ। ਫਸਟ ਹਿੰਦੀ ਰਾਈਟਰ ਕੌਣ ਸੀ ਆ ਜਿਹਨੂੰ ਜਿਹੜਾ ਹੈਗਾ ਸਾਹਿਤ ਅਕੈਡਮੀ ਅਵਾਰਡ ਮਿਲਿਆ ਸੀ? ਇਹ ਹੈਗੇ ਸੀ ਮੱਖਣ ਲਾਲ ਚਤੁਰਵੇਦੀ ਜੀ। ਉੱਨੀ ਸੌ ਪਚਵੰਜਾ ਦੇ ਵਿੱਚ ਹੀ ਇਹ ਸਟਾਰਟ ਹੋਇਆ ਸੀ ਤੇ ਉੱਨੀ ਸੌ ਪਚਵੰਜਾ ਦੇ ਵਿੱਚ ਇਹ ਮਿਲ ਗਿਆ ਸੀ, ਠੀਕ ਹੈ। ਤੇ ਇਹਨਾਂ ਦੀ ਕਿਹੜੀ ਬੁੱਕ ਲਈ? ਹਿੰਮਤ ਰੰਗਣੀ, ਠੀਕ ਹੈ। ਹਿੰਮਤ ਰੰਗਣੀ ਬੁੱਕ ਬੁੱਕ ਦੇ ਲਈ ਮੱਖਣ ਲਾਲ ਚਤੁਰਵੇਦੀ ਨੂੰ ਉੱਨੀ ਸੌ ਪਚਵੰਜਾ ਦੇ ਵਿੱਚ ਸਾਹਿਤ ਅਕੈਡਮੀ ਅਵਾਰਡ ਮਿਲਿਆ। ਤੇ ਪਹਿਲੇ ਇੰਗਲਿਸ਼ ਰਾਈਟਰ ਕੌਣ ਸੀਗੇ? ਪਹਿਲੇ ਇੰਗਲਿਸ਼ ਰਾਈਟਰ ਸੀਗੇ ਆਰ ਕੇ ਨਾਰਾਇਣ, ਇਹਨਾਂ ਨੂੰ ਉੱਨੀ ਸੌ ਸੱਠ ਦੇ ਵਿੱਚ ਮਿਲਿਆ। ਕਿਹੜੀ ਬੁੱਕ ਲਈ? ਦੀ ਗਾਈਡ ਬੁੱਕ ਲਈ। ਤੇ ਜਿਹੜਾ ਇਹ ਇੱਥੋਂ ਦਾ ਦੇਖੋ ਤੁਸੀਂ ਉੱਨੀ ਸੌ ਪਚਵੰਜਾ ਹੈ, ਠੀਕ ਹੈ, ਇੱਥੇ ਉੱਨੀ ਸੌ ਸੱਠ ਹੈ। ਜਿਹੜਾ ਪਹਿਲੀ ਵਾਰ ਸਾਹਿਤ ਅਕੈਡਮੀ ਅਵਾਰਡ ਇੰਗਲਿਸ਼ ਦੇ ਵਿੱਚ, ਵੈਸੇ ਤਾਂ ਉੱਨੀ ਸੌ ਪਚਵੰਜਾ ਦੇ ਵਿੱਚ ਸਟਾਰਟ ਹੋ ਗਿਆ ਸੀ, ਪਰ ਜਦੋਂ ਇੰਗਲਿਸ਼ ਦੇ ਵਿੱਚ ਸਟਾਰਟ ਕਰਿਆ ਸੀ ਇਹ ਉੱਨੀ ਸੌ ਸੱਠ ਦੇ ਵਿੱਚ ਪਹਿਲੀ ਵਾਰ ਜਿਹੜਾ ਇੰਗਲਿਸ਼ ਦੇ ਵਿੱਚ ਦਿੱਤਾ ਸੀ, ਠੀਕ ਹੈ। ਤਾਂ ਤੁਸੀਂ ਇੱਥੇ ਨੋਟ ਡਾਊਨ ਕਰ ਲਿਓ ਕਿ ਜਿਹੜਾ ਪਹਿਲੀ ਵਾਰ ਸਾਹਿਤ ਅਕੈਡਮੀ ਅਵਾਰਡ ਉੱਨੀ ਸੌ ਸੱਠ ਦੇ ਵਿੱਚ ਆਰ ਕੇ ਨਾਰਾਇਣ ਨੂੰ ਦਿੱਤਾ, ਕਿਹੜੀ ਕਿਤਾਬ ਲਈ? ਦੀ ਗਾਈਡ ਲਈ। ਤੇ ਉੱਨੀ ਸੌ ਸੱਠ ਦੇ ਵਿੱਚ ਹੀ ਜਿਹੜਾ ਇੰਗਲਿਸ਼ ਇੰਗਲਿਸ਼ ਲਿਟਰੇਚਰ ਦੇ ਲਈ ਦੇਣਾ ਸ਼ੁਰੂ ਕਰਿਆ ਸੀ ਉੱਨੀ ਸੌ ਸੱਠ ਦੇ ਵਿੱਚ, ਠੀਕ ਹੈ। ਵੈਸੇ ਸਟਾਰਟ ਉੱਨੀ ਸੌ ਪਚਵੰਜਾ ਦੇ ਵਿੱਚ ਹੋ ਚੁੱਕਿਆ ਸੀ ਜਦੋਂ ਕਿ ਪਹਿਲੀ ਵਾਰ ਮੱਖਣ ਲਾਲ ਚਤੁਰਵੇਦੀ ਨੂੰ ਦਿੱਤਾ ਸੀ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਪੰਜਾਬੀ ਵਿੱਚ ਸਾਹਿਤ ਅਕੈਡਮੀ ਅਵਾਰਡ ਕਿਹਨੂੰ ਕਿਹਨੂੰ ਮਿਲਿਆ। ਪੰਜਾਬੀ ਵਿੱਚ ਮਤਲਬ ਕਿ ਇਹ ਹਰੇਕ ਸਾਲ ਜਿਹੜਾ ਹੈਗਾ ਚੌਵੀ ਦੇ ਚੌਵੀ ਲੈਂਗੁਏਜ ਮਿਲਦਾ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਤਾਂ ਪਹਿਲਾ ਜ਼ਰੂਰ ਰੱਖਣਾ, ਇੱਕ ਦੂਜਾ, ਤੇ ਮਤਲਬ ਕਿ ਫੀ ਫਸਟ ਫੀਮੇਲ, ਤੇ ਬਾਕੀ ਜਿਹੜੇ ਆਪਣੇ ਲਈ ਖਾਸ ਨੇ, ਜਿਹੜੇ ਜ਼ਰੂਰੀ ਨੇ, ਜਿਹੜੇ ਆਪਣੇ ਮਤਲਬ ਕਿ ਕਵੀ ਜਾਂ ਨਾਵਲਕਾਰ ਆ ਗਏ, ਜਿਨ੍ਹਾਂ ਬਾਰੇ ਜਿਹੜੇ ਜ਼ਿਆਦਾ ਚਰਚਾ 'ਚ ਰਹਿੰਦੇ ਨੇ, ਉਹਨਾਂ ਦੇ ਆਪਾਂ ਨੂੰ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਬੁੱਕਸ ਲਈ ਮਿਲਿਆ, ਉਹ ਆਪਾਂ ਜ਼ਰੂਰ ਦੇਖਾਂਗੇ ਤਾਂ ਜੋ ਆਪਣੇ ਪੇਪਰ 'ਚ ਕੋਈ ਵੀ ਨੰਬਰ ਨਾ ਰਹੇ, ਠੀਕ ਹੈ। ਤੇ ਫਸਟ ਪੰਜਾਬੀ ਰਾਈਟਰ ਕੌਣ ਸੀ? ਫਸਟ ਪੰਜਾਬੀ ਰਾਈਟਰ ਸੀ ਸਾਹਿਤ ਅਕੈਡਮੀ ਅਵਾਰਡ ਲੈਣ ਵਾਲੇ ਭਾਈ ਵੀਰ ਸਿੰਘ ਜੀ, ਠੀਕ ਹੈ। ਇਹਨਾਂ ਦੀ ਕਿਹੜੀ ਪੋਇਮ ਸੀ? ਮੇਰੇ ਸਾਈਆਂ ਜੀ, ਉਹ ਲਈ ਉੱਨੀ ਸੌ ਪਚਵੰਜਾ। ਦੇਖੋ ਪੰਜਾਬੀ 'ਚ ਵੀ ਉੱਨੀ ਸੌ ਪਚਵੰਜਾ 'ਚ ਦਿੱਤਾ, ਹਿੰਦੀ 'ਚ ਵੀ ਉੱਨੀ ਸੌ ਪਚਵੰਜਾ ਪਚਵੰਜਾ 'ਚ ਦਿੱਤਾ ਤੇ ਇੰਗਲਿਸ਼ 'ਚ ਉੱਨੀ ਸੌ ਸੱਠ ਦੇ ਵਿੱਚ, ਠੀਕ ਹੈ। ਤੇ ਫਿਰ ਸੈਕਿੰਡ ਜਿਹੜਾ ਹੈਗਾ ਪੰਜਾਬੀ ਰਾਈਟਰ ਕੌਣ ਸੀ ਤੇ ਫਸਟ ਫੀਮੇਲ ਸੀ? ਆਹ ਦੇਖੋ, ਇਹਨਾਂ ਨੂੰ ਉੱਨੀ ਸੌ ਪਚਵੰਜਾ ਦੇ ਵਿੱਚ ਮਿਲਿਆ ਤੇ ਸੈਕਿੰਡ ਤੇ ਕਿਹਨੂੰ ਮਿਲਿਆ? ਅੰਮ੍ਰਿਤਾ ਪ੍ਰੀਤਮ ਜੀ ਨੂੰ। ਉਹਨਾਂ ਦੀ ਕਿਹੜੀ ਪੋਇਮ ਲਈ? ਸੁਨੇਹੜੇ ਲਈ, ਉੱਨੀ ਸੌ ਛਪੰਜਾ ਦੇ ਵਿੱਚ। ਇਹ ਫਸਟ ਫੀਮੇਲ ਸੀਗੇ ਤੇ ਸੈ ਓਵਰਆਲ ਇਹ ਸੈਕਿੰਡ ਤੇ ਸੀ, ਮਤਲਬ ਕਿ ਦੂਜੀ ਵਾਰ ਇਹਨਾਂ ਨੂੰ ਮਿਲਿਆ ਤੇ ਪਰ ਪਹਿਲੀ ਫੀਮੇਲ ਸੀ ਉੱਨੀ ਸੌ ਛਪੰਜਾ ਦੇ ਵਿੱਚ, ਠੀਕ ਹੈ। ਫਿਰ ਹੁਣ ਆਪਾਂ ਜਿਹੜੇ ਖਾਸ ਖਾਸ ਨੇ ਆਪਾਂ ਉਹ ਦੇਖਾਂਗੇ। ਜਿਵੇਂ ਮੋਹਨ ਸਿੰਘ ਨੂੰ ਮਿਲਿਆ ਵੱਡਾ ਵੇਲਾ ਲਈ, ਨਾਨਕ ਸਿੰਘ ਨਾਵਲਕਾਰ ਨੂੰ ਮਿਲਿਆ ਇੱਕ ਮਿਆਨ ਦੋ ਤਲਵਾਰਾਂ ਲਈ। ਇਹ ਮੈਂ ਤੁਹਾਨੂੰ ਕੱਲ੍ਹ ਦੀ ਕਲਾਸ 'ਚ ਵੀ ਪੜ੍ਹਾ ਕੇ ਆਇਆ ਸੀਗਾ ਕਿ ਕਰਤਾਰ ਸਿੰਘ ਸਰਾਭਾ ਦੀ ਲਾਈਫ 'ਤੇ ਬੇਸਿਸ ਹੈ ਇਹ ਇੱਕ ਮਿਆਨ ਦੋ ਤਲਵਾਰਾਂ ਜਿਹੜਾ ਹੈਗਾ, ਠੀਕ ਹੈ, ਲਿਟਰੇਚਰ, ਤੇ ਉਹਨਾਂ ਲਈ ਜਿਹੜਾ ਹੈਗਾ ਨਾਨਕ ਸਿੰਘ ਨਾਵਲਕਾਰ ਨੂੰ ਮਿਲਿਆ। ਬਲਵੰਤ ਗਾਰਗੀ ਨੂੰ ਮਿਲਿਆ ਕਾਹਦੇ ਲਈ? ਰੰਗਮੰਚ ਲਈ। ਪ੍ਰਭਜੋਤ ਕੌਰ ਨੂੰ ਮਿਲਿਆ ਕਾਹਦੇ ਲਈ? ਪੱਬੀ ਲਈ। ਕਰਤਾਰ ਸਿੰਘ ਦੁੱਗਲ ਨੂੰ ਮਿਲਿਆ ਕਾਹਦੇ ਲਈ? ਇਹ ਮਿਲਿਆ ਇੱਕ ਛਿੱਟ ਚਾਨਣ ਦੀ। ਸ਼ਿਵ ਕੁਮਾਰ ਬਟਾਲਵੀ ਨੂੰ ਲੂਣਾ ਲਈ, ਦਲੀਪ ਕੌਰ ਟਿਵਾਣਾ ਨੂੰ ਇਹੋ ਹਮਾਰਾ ਜੀਵਨ ਲਈ, ਸੋਹਣ ਸਿੰਘ ਸ਼ੀਤਲ ਨੂੰ ਯੁੱਗ ਬਦਲ ਗਿਆ, ਤੇ ਗੁਰਦਿਆਲ ਸਿੰਘ ਨੂੰ ਅੱਧ ਚਾਨਣੀ ਰਾਤ, ਤੇ ਗੁਰਮੁਖ ਸਿੰਘ ਨੂੰ ਉਰਵਾਰ ਪਾਰ ਲਈ। ਤੇ ਸਾਰੇ ਲਿਟਰੇ ਮਤਲਬ ਕਿ ਜਿਹੜੇ ਸਾਰੇ ਪੋਇਟ ਸੀ ਨਾ, ਉਹਨਾਂ ਸਾਰਿਆਂ ਨੂੰ ਉਹਨਾਂ ਦੇ ਜਿਉਂਦੇ ਜੀ ਮਿਲਿਆ। ਇੱਕ ਕੁਐਸਚਨ ਆਉਂਦਾ ਹੁੰਦਾ ਕਿ ਪੰਜਾਬ ਦਾ ਕਿਹੜਾ ਐਸਾ ਕਵੀ ਸੀ, ਕਿਹੜਾ ਐਸਾ ਨਾਵਲਕਾਰ ਸੀ ਜਿਹਨੂੰ ਕਿ ਸਾਹਿਤ ਅਕੈਡਮੀ ਅਵਾਰਡ ਮਰਨ ਮਰਨ ਤੋਂ ਬਾਅਦ ਮਿਲਿਆ? ਠੀਕ ਹੈ, ਉਹ ਹੈਗੇ ਸੀ ਆਪਣੇ ਗੁਰ ਗੁਰਮੁਖ ਸਿੰਘ, ਠੀਕ ਹੈ। Only Punjabi to receive after the posthumous, ਮਤਲਬ ਇਹਨਾਂ ਨੂੰ ਜਿਹੜਾ ਹੈਗਾ ਮਰਨ ਤੋਂ ਬਾਅਦ ਜਿਹੜਾ ਸਾਹਿਤ ਅਕੈਡਮੀ ਅਵਾਰਡ ਮਿਲਿਆ ਸੀ, ਠੀਕ ਹੈ। ਫਿਰ ਰਾਮ ਸਰੂਪ ਅਣਖੀ ਜੀ, ਕੋਠੇ ਖੜਕ ਸਿੰਘ, ਤੇ ਸੁਰਜੀਤ ਪਾਤਰ ਜੀ, ਹਨੇਰ ਵਿੱਚ ਸੁਲਗਦੀ ਵਰਨਮਾਲਾ, ਇਹ ਵੀ ਜਿਹੜਾ ਬਹੁਤ ਖਾਸ ਹੈ ਕਿਉਂਕਿ ਹੁਣ ਲਾਸਟ ਈਅਰ ਇਹਨਾਂ ਦੀ ਜਿਹੜੀ ਹੈਗੀ ਡੈਥ ਹੋਈ ਸੀਗੀ, ਠੀਕ ਹੈ। ਫਿਰ ਜਸਵੰਤ ਸਿੰਘ ਕੰਵਲ ਲਈ ਤੋਸ਼ਾਲੀ ਦੀ ਹੰਸੋ, ਤੇ ਚਰਨਦਾਸ ਸਿੱਧੂ ਨੂੰ ਕਾਹਦੇ ਲਈ ਮਿਲਿਆ ਸੀ? ਭਗਤ ਸਿੰਘ ਦੀ ਨਾਟਕਕਾਰੀ ਲਈ। ਤੇ ਆਤਮਜੀਤ ਸਿੰਘ ਨੂੰ ਤੱਤੀ ਤਵੀ ਦਾ ਸੱਚ, ਤੇ ਸੁਖਜੀਤ ਨੂੰ ਇਹਨਾਂ ਨੂੰ ਮੁੱਦ ਅਗੋਸ਼ ਨਾਹੀ ਲਈ, ਤੇ ਸਵਰਨਜੀਤ ਸੈਵੀ ਨੂੰ ਲਾਸਟ ਈਅਰ ਦਾ ਮਨ ਦੀ ਚਿੱਪ ਲਈ, ਤੇ ਦੋ ਹਜ਼ਾਰ ਚੌਵੀ ਦਾ ਸ਼ਾਇਦ ਹਾਂ ਪੌਲ ਪਾਲ ਕੌਰ ਪਾਉਲ ਕੌਰ ਨੂੰ ਸੁਣ ਗੁਣਵੰਤਾ ਸੁਣ ਬੁੱਧੀਵੰਤਾ ਲਈ, ਠੀਕ ਹੈ। ਤੇ ਜਿਹੜੇ ਇਹ ਸਾਹਿਤ ਅਕੈਡਮੀ ਅਵਾਰਡ ਮਤਲਬ ਕਿ ਸਾਰੇ ਲਿਟਰੇ ਮਤਲਬ ਕਿ ਆਪਣੇ ਪੰਜਾਬ ਦੇ ਜਿਹੜੇ ਮਹਾਨ ਆਪਾਂ ਇੱਕ ਤਰ੍ਹਾਂ ਦੇ ਕਹਿ ਸਕਦੇ ਹਾਂ ਰਾਈਟਰ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਮਿਲੇ ਹੋਏ ਨੇ, ਠੀਕ ਹੈ। ਤੇ ਬਸ ਜਿਹੜੀ ਅੱਜ ਦੀ ਆਪਣੀ ਪੰਜਾਬ ਦੀ ਲਿਟਰੇਚਰ ਦੀ ਕਲਾਸ ਸੀ, ਸਿਰਫ ਐਨੀ ਸੀ। ਮੈਨੂੰ ਉਮੀਦ ਹੈ ਜਿਹੜੀ ਅੱਜ ਦੀ ਪੰਜਾਬ ਦੀ ਕਲਾਸ ਸੀ, Punjab Gk ਦੀ, ਇਹ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਅਗਰ ਕਲਾਸ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜੇ ਵੀ ਆਪਣੇ ਚੈਨਲ ਤੇ ਬੱਚੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਹੈਗਾ ਆਪਣਾ ਕਮੈਂਟਾਂ ਦੇ ਵਿੱਚ ਫੀਡਬੈਕ ਜਿਹੜਾ ਜ਼ਰੂਰ ਦਿਆ ਕਰੋ, ਤਾਂ ਜੋ ਮੈਂ ਤੁਹਾਨੂੰ ਨੈਕਸਟ ਹੋਰ ਐਡ ਅਪ ਚੀਜ਼ਾਂ ਜਿਹੜਾ ਐਡ ਕਰਦਾ ਰਹਾਂ ਤੇ ਤੁਹਾਨੂੰ ਜਿਹੜਾ ਹੈਗਾ ਹੋਰ ਵਧੀਆ ਤੋਂ ਵਧੀਆ ਡਾਟਾ ਪ੍ਰੋਵਾਈਡ ਕਰਵਾਉਂਦਾ ਰਹਾਂ। ਤੇ ਅਗਰ ਕਿਸੇ ਨੂੰ ਪੀਡੀਐਫ ਚਾਹੀਦੀ ਹੈ, ਮੈਂ ਤੁਹਾਨੂੰ ਟੈਲੀਗ੍ਰਾਮ ਦਾ ਜਿਹੜਾ ਹੈਗਾ ਲਿੰਕ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਵਾ ਦੂੰਗਾ। ਅਦਰਵਾਈਜ਼ ਤੁਸੀਂ ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT PUNJAB ਤੇ ਉੱਥੋਂ ਤੁਸੀਂ ਜਿਹੜਾ ਹੈਗਾ ਪੀਡੀਐਫ ਤੁਹਾਨੂੰ ਮਿਲ ਜੂਗੀ। ਬਾਕੀ ਅਸੀਂ ਉਮੀਦ ਕਰਦੇ ਹਾਂ, ਸਾਡੀ ਟੀਮ ਉਮੀਦ ਕਰਦੀ ਹੈ ਕਿ ਜਿਹੜਾ ਦੋ ਹਜ਼ਾਰ ਛੱਬੀ ਹੈ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.